The neon signs light.
ਜੀ ਕੀ ਹਾਲ ਹੈ? ਉਮੀਦ ਹੈ ਸਾਰੇ ਵਧੀਆ ਹੋਣਗੇ। ਅੱਜ ਅਸੀਂ ਚੱਲੇ ਆ ਨਵਾਂ ਬਲੌਗ ਬਣਾਉਣ ਤੇ ਇਹ ਕਿੱਥੇ ਜਾਣਾ ਇਹਦੀ ਪਲੈਨਿੰਗ ਨਹੀਂ ਹੈਗੀ ਹਲੇ। ਤੇ ਗੁਰਪ੍ਰੀਤ ਚੌਧਰੀ ਪਹੁੰਚ ਗਿਆ ਹੈ। ਕਿੱਦਾਂ ਭਾਜੀ? ਹੋਰ ਕਿੱਦਾਂ ਪਹੁੰਚ ਗਏ? ਅੱਜ ਟਾਈਮ ਸਿਰ ਪਹੁੰਚੇ ਤੁਸੀਂ, ਅਦਰਵਾਈਜ਼ ਹਮੇਸ਼ਾ ਹੀ 2-2 ਘੰਟੇ ਲੇਟ। ਡਾਕਟਰ ਸਾਹਿਬ ਆ ਗਏ ਸਾਡੇ। ਉਹ ਦੇਖੋ ਜੀ, ਸਮਾਰਟ ਯੂਨੀਸੈਕਸ ਸਲੂਨ ਹੈਗਾ, ਸਪਾ, ਹੋਸ਼ਿਆਰਪੁਰ ਇਸਲਾਮਾਬਾਦ। ਉੱਥੋਂ ਆਪਣਾ ਮੇਕਅਪ ਕਰਾ ਕੇ ਆਏ ਭਾਜੀ, ਚੈੱਕ ਕਰ ਸਕਦੇ ਹੋ ਤੁਸੀਂ। ਆ ਲਓ, ਆ ਗਏ ਭਾਜੀ।
ਹਾਂਜੀ, ਕਿਵੇਂ ਹੋ?
ਅੱਜ ਤਾਂ ਤੁਸੀਂ ਪਿਓਰ ਐਕਟਰ ਲੱਗਦੇ ਪੂਰੇ।
Thank you so much.
ਭਾਜੀ, ਕਿੰਨੇ ਕਿੰਨੇ ਪੈਸੇ ਲਾਏ ਅੱਜ?
50 ਰੁਪਏ।
50 ਰੁਪਏ ਵਾਲਾ ਹੀ ਤਿਆਰ ਆ ਬੰਦਾ।
ਹੋਰ ਤਿਆਰੀ ਤੁਹਾਡੀ ਫਿਰ?
ਡੀਏਵੀ ਕਾਲਜ ਦੇ ਨਾਲ ਡੀਏਵੀ ਕਾਲਜ ਖੜੇ ਅਸੀਂ। ਆ ਦੇਖ ਲਓ ਡੀਏਵੀ ਕਾਲਜ। ਤੇ ਕਪਲ ਭਾਜੀ ਆ ਗਏ ਤੇ ਚੱਲੇ ਹੁਣ, ਚਲੀਏ ਫਿਰ?
ਇੱਥੇ ਹੈਗਾ ਸਮਾਰਟ ਯੂਨੀਸੈਕਸ ਸਲੂਨ। ਹੋਰ ਚਲੀਏ ਫਿਰ।
ਚਲੋ ਆ ਜਾਓ ਫਿਰ।
ਓਕੇ।
ਲੈ ਭਾਜੀ ਪਹੁੰਚ ਗਏ, ਆ ਕੇ ਬਹਿ ਗਏ, ਕਹਿੰਦੇ ਚਲੋ ਚੱਲੀਏ। ਹੁਣ ਜਾਣਾ ਕਿੱਥੇ ਆ?
ਜਾਣਾ ਅਸੀਂ ਇਦਾਂ ਹਲੇ ਇਕੱਠੇ ਹੋ ਗਏ, ਪਰ ਪਤਾ ਨਹੀਂ
ਬਾਈ ਪਤਾ ਨਹੀਂ, ਮੈਂ ਚਲਾ ਰਿਹਾ, ਇਹ ਲੈ
ਹਾਂ,
ਜਾਣ ਦਾ, ਪਤਾ ਨਹੀਂ, ਕੋਈ ਪਲਾਨ ਹੀ ਨਹੀਂ ਬਣ ਰਿਹਾ।
ਕੇ ਜਾਉਂਗੇ ਅੱਜ।
ਮਤਲਬ
ਜਾਣਾ ਜ਼ਰੂਰ ਹੈ, ਬਲੌਗ ਬਣਾਉਣਾ, ਬਲੌਗ ਬਣਾਉਣ ਦਾ ਪਤਾ ਨਹੀਂ ਬਣਾਉਣਾ ਕਿੱਥੇ, ਕਿੱਧਰ ਨੂੰ ਜਾਣਾ।
ਖੜੇ ਪੈਰ ਇਹ ਨਹੀਂ ਪਤਾ ਹੁਣ ਆਪਾਂ ਕਿੱਥੇ ਚੱਲ ਜਾਣਾ ਆ।
ਭੰਗੀ ਚੋਂ ਚੱਲਦੇ ਆਂ।
ਪਾਣੀ ਪਾਣੀ ਆਇਆ
ਭੰਗੀ
ਪਾਣੀ ਬਹੁਤ ਆਇਆ, ਪਾਣੀ ਦਾ ਪਤਾ ਜਾਂਦੇ ਆ।
ਹੋਸ਼ਿਆਰਪੁਰ, ਪਾਣੀ ਬਹੁਤ ਆਇਆ ਹੈ। ਤੇ
ਐਕਚੁਅਲੀ ਭੰਗੀ ਚੋਦਾ ਸਾਰਿਆਂ ਨੂੰ ਪਤਾ ਹੋਊਗਾ, ਖਾਸ ਨਹੀਂ, ਮਤਲਬ ਖਾਸ ਚਲੋ ਹੈਗਾ, ਬਟ ਆਲਮੋਸਟ ਸਾਰਿਆਂ ਨੂੰ ਪਤਾ ਹੀ ਆ, ਉੱਥੇ ਸਾਰਿਆਂ ਨੇ ਵੀਡੀਓਜ਼ ਪਾਈਆਂ ਹੋਈਆਂ ਉੱਥੇ ਦੀਆਂ।
ਨਹੀਂ, ਪਾਣੀ ਤਾਂ ਇਸ ਵਾਰੀ ਆਇਆ ਖਾਸ।
ਚੱਲ ਅਸੀਂ ਵੀ ਪਾਵਾਂਗੇ, ਸਾਡਾ ਹੀ ਫਰਜ਼ ਬਣਦਾ।
ਤੁਸੀਂ ਸਾਡੇ ਚੈਨਲ ਤੇ ਜਾ ਕੇ ਦੇਖਣੀ ਆ।
ਚਲੋ ਥੋੜਾ ਉਹਦਾ ਵੀ ਵਿਊ ਦਿਖਾ ਦਿਓ, ਬਟ I think ਸਾਨੂੰ ਕੁਝ ਅਲੱਗ ਹੀ ਜਗ੍ਹਾ ਤੇ ਜਾਣਾ ਚਾਹੀਦਾ ਹੈ ਜਿਹਦੇ ਜਿਸ ਜਿਸ ਵਿੱਚ।
ਨਹੀਂ, ਕਿਸੇ ਦੀ ਨਹੀਂ ਦੇਖਣੀ, ਸਾਡੀ ਸਾਡੀ ਵੀਡੀਓ ਦੇਖਣੀ ਹੈ, ਕਿਸੇ ਤੇ ਨਹੀਂ ਦੇਖਣੀ।
ਚਲੋ ਆ ਜਾਓ ਫਿਰ, ਚੱਲਦੇ ਆ, ਦੇਖਦੇ ਆ। ਭੰਗੀ ਚੋਂ ਕ੍ਰਾਸ ਕਰਨ ਲੱਗੇ ਆ ਹੁਣ। ਤੁਸੀਂ ਸਾਡੀ ਵੀਡੀਓ 'ਚ ਵੀ ਦੇਖੋ ਭੰਗੀ ਚੋਂ ਚ ਪਾਣੀ ਜਿਹੜਾ ਆਇਆ, ਬਾਹਲਾ ਪਾਣੀ ਆਇਆ, ਤੁਹਾਨੂੰ ਦਿਖਾਉਂਦੇ ਆ। ਅਸੀਂ ਕ੍ਰਾਸ ਕਰਨ ਲੱਗੇ ਆ because ਪਾਣੀ ਇੰਨਾ ਹੈ ਨਹੀਂਗਾ, ਕਿਉਂਕਿ ਕਈ ਜਣੇ ਲੋਕਾਂ ਨੇ ਗਾਲਾਂ ਕੱਢਣੀਆਂ, ਕਹਿਣਾ ਵੀ ਇਹਨਾਂ ਨੂੰ ਨਵਾਂ ਹੀ ਚਾਅ ਚੜਿਆ ਆ।
ਸੇਫਟੀ, Safety first.
ਤੇ ਪਾਣੀ ਇੰਨਾ ਨਹੀਂ ਹੈਗਾ ਜਿੰਨਾ ਪਹਿਲਾਂ ਕੱਲ ਆਇਆ ਸੀ, ਕਿਉਂਕਿ ਕੱਲ ਬਾਰਿਸ਼ ਬਹੁਤ ਹੋਈ ਸੀਗੀ।
ਕੱਲ ਤਾਂ ਉੱਪਰ ਤੱਕ ਆਇਆ ਸੀਗਾ
ਕੱਲ ਤੁਸੀਂ ਚੈੱਕ ਕਰ ਸਕਦੇ, ਇੱਥੇ ਤੱਕ ਭਰਿਆ ਪਿਆ ਸੀ। ਅੱਜ ਪਾਣੀ ਬਹੁਤ ਥੋੜਾ ਆ। ਜਦੋਂ ਹਿਮਾਚਲ ਤੋਂ ਪਾਣੀ ਆਉਂਦਾ ਹੈ ਤਾਂ ਸਾਰਾ ਇੱਧਰ ਭਰ ਜਾਂਦਾ ਆ। ਇੱਥੇ ਸਾਡਾ ਦੁਸ਼ਹਿਰਾ ਲੱਗਣਾ ਹੋਸ਼ਿਆਰਪੁਰ,
ਸ਼ਹਿਰਾ ਗਰਾਊਂਡ।
ਦੁਸ਼ਹਿਰਾ ਗਰਾਊਂਡ ਕਹਿੰਦੇ। ਹਾਂਜੀ, ਤੁਸੀਂ ਚੈੱਕ ਕਰ ਸਕਦੇ ਆ।
ਰੋਡ ਦਾ ਮਾੜਾ ਹੀ ਹਾਲ ਹੋ ਗਿਆ।
ਰਸਤੇ ਵਿੱਚ ਟੋਏ ਬਹੁਤ ਹੈ। ਜਿਹੜਾ ਸਿੰਗਲ ਬਾਈਕ ਤੇ ਆਉਂਦਾ ਉਹਦੇ ਲਈ ਤਾਂ ਬਹੁਤ ਮੁਸ਼ਕਲ ਆ। ਗੱਡੀ ਤਾਂ ਫਿਰ ਵੀ ਕ੍ਰਾਸ ਹੋ ਜਾਊਗੀ। ਜਿਹੜਾ ਸਿੰਗਲ ਰੋਡ ਵਾਲੇ ਆ, ਸਿੰਗਲ ਦੋ ਪਹੀਆ ਵਾਹਨ, ਉਹ ਨਾ ਹੀ ਆਵੇ ਤਾਂ ਵਧੀਆ। ਤੁਸੀਂ ਫਲੋ ਚੈੱਕ ਕਰ ਸਕਦੇ ਪਾਣੀ ਦਾ ਕਿੰਨਾ ਆ। ਹੈਂ,
Light up the night.
Finally ਅਸੀਂ ਪਲਾਨ ਕੀਤਾ ਹੈਗਾ ਆ ਤਲਵਾੜੇ ਦਾ। ਪਹਿਲਾਂ ਅਸੀਂ 4-5 ਘੰਟੇ ਆਪਣਾ, ਸਾਡਾ 5 ਕੁ ਘੰਟੇ ਦਾ ਕੰਮ ਹੈਗਾ ਆ, ਜਾਂ ਜ਼ਿਆਦਾ ਤੋਂ ਜ਼ਿਆਦਾ 6 ਘੰਟੇ ਦਾ। ਫਿਰ ਆਪਾਂ ਜਾਣਾ ਹੈ ਤਲਵਾੜੇ, ਕਿਉਂਕਿ ਲਾਗੇ ਪੈਣਾ ਸਾਨੂੰ ਤਲਵਾੜੇ, ਤੇ ਉੱਥੇ ਦੋ ਤਿੰਨ ਪਲੇਸਿਸ ਹੈਗੀਆਂ, ਤਾਂ ਫਿਰ ਦੇਖਦੇ ਆਂ, ਵਿਜ਼ਿਟ ਕਰਦੇ ਆਂ। ਫਿਰ ਕੀ ਕਹਿੰਦਾ ਗੁਰਪ੍ਰੀਤ?
ਦੇਖਦੇ ਆ ਮੌਕੇ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਕਿਹੜੀ ਜਗ੍ਹਾ ਤੇ ਚੱਲਦੇ ਆ।
ਆਓ ਦੇਖਦੇ ਹਾਂ ਉੱਥੇ ਫਿਰ ਦੋ ਤਿੰਨ ਪਲੇਸਿਸ ਹੈਗੀਆਂ ਜਿਹੜੀਆਂ ਵਧੀਆ ਵਧੀਆ ਤਲਵਾੜੇ ਦੇ ਵਿੱਚ, ਕਾਫੀ ਮਸ਼ਹੂਰ ਹੈਗਾ ਤਲਵਾੜਾ, ਤੇ ਜਿਹਨੂੰ ਮਿੰਨੀ ਚੰਡੀਗੜ੍ਹ ਕਹਿੰਦੇ ਆ, ਤੇ ਮੈਨੂੰ ਵੀ ਅੱਜ ਇਹ ਪਤਾ ਲੱਗਾ ਆ।
ਨਿਊ ਚੰਡੀਗੜ੍ਹ ਵੀ ਕਹਿੰਦੇ, ਮਿੰਨੀ ਚੰਡੀਗੜ੍ਹ ਵੀ ਕਹਿੰਦੇ।
ਕੀ ਕਹਿੰਦਾ ਕਪਲ?
ਚੱਲਦੇ ਆ, ਦੇਖਦੇ ਆ।
ਇਹ ਭਾਜੀ ਤਾਂ ਬਸ ਸਟੋਰ 'ਚ ਰਹੇ ਜ਼ਿਆਦਾਤਰ,
ਤਲਵਾੜੇ ਸਟੋਰ ਹੈਗਾ ਇੱਕ।
ਇਹਨਾਂ ਨੂੰ ਨਹੀਂ ਪਤਾ ਇੰਨਾ।
ਨਹੀਂ, ਤਲਵਾੜੇ ਦੇਖ ਰਹੇ ਉਹ।
ਅਸੀਂ ਹਰਿਆਣੇ ਪਹੁੰਚ ਗਏ ਆ, ਤੇ ਹਰਿਆਣੇ ਦੇ ਵਿੱਚ ਜੇ ਕੋਈ ਨਾਨ ਦਾ ਬਹੁਤ ਸ਼ੌਕੀਨ ਹੈਗਾ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਆ ਵੀ ਇੱਥੇ ਜਿਹੜੇ ਨਾਨ ਆ ਬਹੁਤ ਫੇਮਸ ਹੈਗੇ ਆ। ਤੁਸੀਂ ਬਲੌਗ ਵਗੈਰਾ ਕਾਫੀ ਦੇਖੇ ਹੋਣੇ ਆ। ਬ੍ਰਦਰ ਢਾਬਾ ਆ ਸ਼ਾਇਦ ਇਹਦਾ ਨਾਮ। ਅਗਰ ਕਿਸੇ ਨੇ ਨਾਨ ਬੜੇ ਸਪੈਸ਼ਲ ਖਾਣੇ ਆ ਤਾਂ ਉਹ ਇੱਥੇ ਵਿਜ਼ਿਟ ਕਰ ਸਕਦਾ ਆ। ਮੇਨ ਚੌਂਕ ਦੇ ਵਿੱਚ ਆ ਜਾਵੇ ਹਰਿਆਣੇ ਦੇ, ਤੇ ਬੜੇ ਫੇਮਸ ਹੈਗੇ ਇਹਨਾਂ ਦੇ। ਪਹੁੰਚਣ ਲੱਗੇ ਅਸੀਂ ਤੇ ਕਪਲ ਪੈ ਗਿਆ ਲੰਮਾ, ਕਹਿੰਦਾ ਸਿਰ ਦੁਖਦਾ ਮੇਰਾ, ਗੱਡੀ ਬਹੁਤ ਤੇਜ਼ ਚਲਾਉਂਦਾ ਕਹਿੰਦਾ।
Skyscrapers hum.
ਅਸੀਂ ਰੁਕੇ ਹਾਂ ਦਸੂਏ ਆਪਣੀ ਰਸੋਈ ਚਾਹ ਪੀਣ ਦੇ ਲਈ। ਕਪਲ ਨੂੰ ਹੋ ਰਹੀ ਸੀ ਘਬਰਾਹਟ, ਕਹਿੰਦਾ ਥੋੜਾ ਜਿਹਾ ਸਿਰ ਦੁਖਦਾ। ਮੈਂ ਕਿਹਾ ਚੱਲ ਚਾਹ ਪੀ ਲਾ। ਤੇ ਢਾਬੇ ਦਾ ਨਾਂ ਹੈਗਾ ਆਪਣੀ ਰਸੋਈ।
ਨਹੀਂ ਆਉਂਦਾ ਭਰਾਵਾ ਨਾਲ।
ਲਾਈਟ ਜ਼ਿਆਦਾ ਪੈਣ ਕਰਕੇ ਰੰਗ ਥੋੜਾ ਜਿਹਾ ਡਾਰਕ ਹੋ ਗਿਆ ਆ।
Stars colliding under the moon. Our laughter echoes city.
ਮੌਸਮੀ ਮੰਗਵਾ ਲੈ। 10 ਕਿਲੋ ਆਣੀ ਹੈ, ਰਹਿਣ ਦੇ, ਫਿਰ ਪਾਵਾਂਗੇ ਸੰਡੇ ਆਪਾਂ। ਅੱਗੇ
Pulse of a reckless dance. Caught in the glow
ਦੋ ਪਾ ਦੇ ਮਸ਼ਰੂਮ।
ਤਲਵਾੜਾ ਜਾਂਦੇ ਨੂੰ ਹੈਗਾ ਆ ਇਹ ਨਹਿਰ, ਪਾਣੀ ਬਹੁਤ ਆਇਆ ਇੱਥੇ, ਵਿਊ ਬੜਾ ਵਧੀਆ ਆ।
A spark of love that feels divine. The echo of a fleeting glance, lost in the pulse of a reckless dance. Caught in the glow of fleeting time.
A spark of love that feels divine.
ਪਿੱਛੇ rock ਗਾਰਡਨ ਰਹਿ ਗਿਆ ਤੇ ਹੁਣ ਅਸੀਂ rock ਗਾਰਡਨ ਚੱਲੇ ਆ। ਇਹ ਤਲਵਾੜੇ ਦਾ ਕੀ ਨਾਂ ਕੀ ਹੈਗਾ, ਮੈਰੀਟੋਰੀਅਸ ਸਕੂਲ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਹੈਗਾ ਆ। ਮੈਰੀਟੋਰੀਅਸ ਸਕੂਲ ਹੈਗਾ ਪ੍ਰਾਈਵੇਟ ਤੇ ਇੱਧਰ ਹੈਗਾ rock ਗਾਰਡਨ ਤਲਵਾੜਾ। ਤੁਹਾਨੂੰ ਚੰਡੀਗੜ੍ਹ 'ਚ ਵੀ ਮਿਲੂਗਾ rock ਗਾਰਡਨ ਤੇ ਦੂਸਰਾ rock ਗਾਰਡਨ ਮਿਲਣਾ ਤਲਵਾੜੇ ਦੇ ਵਿੱਚ। ਐਂਟਰੀ ਦੇਖਦੇ ਆ, ਐਂਟਰੀ ਕਰਨ ਦਿੰਦੇ ਆ ਕਿ ਨਹੀਂ ਦਿੰਦੇ ਆ। ਵਿੱਚ ਮੱਝਾਂ ਗਾਵਾਂ ਵੀ ਹੈਗੀਆਂ ਆ।
The echo of a fleeting glance, lost in the pulse of a reckless dance, caught in the glow of fleeting time, a spark of love that feels divine. Let the rhythm take control. Feel the beat ignite.
ਇਹ ਐਂਟਰੀ ਵਿਊ ਹੈਗਾ rock ਗਾਰਡਨ ਦਾ, ਤੁਸੀਂ ਚੈੱਕ ਕਰ ਸਕਦੇ ਆ।
Hold the moment, nothing compares.
ਆ ਟਿਕਟ ਕਾਊਂਟਰ ਕਹਿੰਦਾ ਇੱਧਰਲੀ ਸਾਈਡ ਆ, ਇੱਧਰ ਆ ਕੇ ਟਿਕਟਾਂ ਕਟਾ ਲਓ। ਉਹ ਭਾਜੀ ਟਿਕਟਾਂ ਕੱਟਦੇ ਆ।
ਸੋ ਮਿਸਟਰ ਰਜਿੰਦਰ ਸੰਧੂ ਜੀ ਐਂਟਰੀ ਕਰਵਾਉਂਦੇ ਹੋਏ, 10 ਰੁਪਏ ਐਂਟਰੀ ਪਰ ਪਰਸਨ ਇੱਥੇ ਆਪਣੇ ਗੁਰਪ੍ਰੀਤ ਚੌਧਰੀ ਜੀ।
BBMB rock garden ਪਰ ਪਰਸਨ 10 ਰੁਪਈਏ ਆ, ਤਿੰਨ ਮੈਂਬਰਾਂ ਦੀ 30 ਰੁਪਈਏ ਆ। ਆ ਫ੍ਰੀ ਵਾਲੇ ਮੈਂਬਰ ਤੁਰੇ ਦੋਨੇ ਮੂਹਰੇ ਤੇ ਇੱਕ ਘੰਟੇ ਦੇ ਲਈ ਤੁਹਾਨੂੰ 10 ਰੁਪਏ ਦੀ ਪਰਚੀ ਮਿਲਦੀ ਹੈ। ਇੱਕ ਘੰਟਾ ਤੁਸੀਂ ਇੱਥੇ ਘੁੰਮ ਸਕਦੇ ਆ। ਇਹ ਕਹਿ ਰਹੇ ਵੀ ਆ ਲਾਸਟ 1 ਤਰੀਕ ਤੋਂ ਸ਼ੁਰੂ ਹੋਇਆ ਆ। ਪਹਿਲਾਂ ਇੱਥੇ ਟੋਟਲੀ ਬੰਦ ਸੀਗਾ, ਜੰਗਲ ਵਗੈਰਾ ਸੀਗਾ, ਤੁਸੀਂ ਦੇਖ ਸਕਦੇ। ਹੁਣ ਥੋੜ੍ਹੀ ਬਹੁਤੀ ਸਫਾਈ ਕੀਤੀ ਇਹਨਾਂ ਨੇ। Rock ਗਾਰਡਨ ਤਲਵਾੜਾ, ਪਹਿਲਾ rock ਗਾਰਡਨ ਤੁਹਾਨੂੰ ਚੰਡੀਗੜ੍ਹ ਮਿਲਣਾ ਹੈ।
The neon signs light up the night.
ਥੋੜ੍ਹਾ ਜਿਹਾ ਫਰੰਟ ਤੇ ਹੈਗਾ ਇਹਨਾਂ ਦਾ ਜੋ ਬਣਾਇਆ ਹੋਇਆ ਇਹਨਾਂ ਨੇ ਮੂਰਤੀਆਂ ਵਗੈਰਾ, ਤੇ ਹੁਣ ਅਸੀਂ ਬੈਕ ਸਾਈਡ ਚੱਲੇ, ਕਹਿੰਦੇ ਬੈਕ ਸਾਈਡ ਹੈਗਾ ਆ, ਦੇਖਦੇ ਆ। ਆਹ ਸਾਡਾ ਗਾਉਂਦਾ ਪੰਜਾਬ ਆ ਤੇ ਕਪਲ ਵੀ ਨਾਲ ਉਹਨਾਂ ਦੇ ਲੱਗਾ ਥੋੜ੍ਹਾ ਜਿਹਾ ਭੰਗੜਾ ਪਾਉਣ। ਕਪਲ ਪਾਈ ਮਾੜਾ ਜਿਹਾ। ਤੇ ਇਹ ਸਾਡਾ ਗਾਉਂਦਾ ਪੰਜਾਬ ਆ ਤੇ ਇੱਧਰ ਬੈਕ ਸਾਈਡ ਆ, ਬੈਕ ਸਾਈਡ ਜਾ ਕੇ ਦੇਖਦੇ ਆ ਫਿਰ। ਫੋਟੋਆਂ ਭਾਜੀ ਬਾਅਦ ਚ ਖਿਚਾ ਲਿਓ, ਪਹਿਲਾਂ ਬਲੌਗ ਬਣਾ ਲਓ। ਇੱਥੋਂ ਕ੍ਰੋਸ ਕਰਨਾ ਪੈਂਦਾ ਬੈਕ ਸਾਈਡ ਲਈ।
Hold the moment, nothing compares.
ਇਹ ਉਹਨਾਂ ਚੀਜ਼ਾਂ ਦਾ ਬਣਾਇਆ ਹੋਇਆ ਜਿੱਦਾਂ ਕੋਈ ਵੇਸਟ ਚੀਜ਼ ਹੈਗੀਆਂ ਨਾ, ਬੰਗਾ ਵਗੈਰਾ ਹੋ ਗਈਆਂ ਜਾਂ ਫਿਰ ਕੋਈ ਟਾਇਲਸ ਵਗੈਰਾ ਘਰੇ ਪਈਆਂ ਹੋਈਆਂ, ਉਹਨਾਂ ਦਾ ਬਣਾਇਆ ਹੋਇਆ ਹੈਂਡਮੇਡ। rock ਗਾਰਡਨ ਦੇ ਵਿੱਚ ਚੰਡੀਗੜ੍ਹ 'ਚ ਵੀ ਸੇਮ ਹੈ, ਇੱਥੇ ਵੀ ਇੱਦਾਂ ਹੀ ਆ।
Stars colliding under the moon.
Our laughter echoes citywide, a symphony where hearts collide.
ਇਹਨਾਂ ਨੂੰ ਆਪਣਾ ਹੀ ਫੋਟੋਆਂ ਦਾ ਪਿਆ ਆ, ਇਹ ਫੋਟੋਆਂ ਹੀ ਖਿੱਚੀ ਜਾਂਦੇ ਆ।
ਉਹ ਕਹਿੰਦਾ ਮੈਂ ਸੋਹਣਾ,
ਉਹ ਕਹਿੰਦਾ ਮੈਂ ਸੋਹਣਾ ਹੁੰਦਾ, ਉਹ ਕਹਿੰਦਾ ਮੈਂ ਸੋਹਣਾ ਹੁੰਦਾ।
ਇਹ ਕਹਿੰਦਾ ਮੈਂ ਸੋਹਣਾ, ਮੈਂ ਕਹਿੰਦਾ ਮੈਂ।
ਆਇਆ ਮੈਂ ਤਾਂ ਫੋਟੋ ਖਿੱਚਣ ਲੱਗਾ ਬੜੇ ਬੜੇ।
ਇਹਨਾਂ ਚੋਂ ਕੋਈ ਵੀ ਨਹੀਂ ਸੋਹਣਾ ਹੁੰਦਾ, ਮੈਂ ਸੋਹਣਾ ਹੁੰਦਾ। ਮੋਟਰ ਤੇ ਪੂਲ ਬਣਾਇਆ ਜੱਟ ਨੇ, ਪੂਲ ਜਿਹਾ ਬਣਾਇਆ ਲੇਕਿਨ ਪਾਣੀ ਹੈ ਨਹੀਂ ਇਹਦੇ ਵਿੱਚ, ਖਾਲੀ ਹੈ, ਗੰਦਾ ਪਾਣੀ। ਸਫਾਈ ਚੱਲਦੀ ਪਈ ਹੱਲੇ, ਬੰਦ ਕੀਤਾ ਹੋਇਆ ਸੀ ਇਹਨਾਂ ਨੇ ਪਹਿਲਾਂ।
ਬਾਰਿਸ਼ ਦਾ ਪਾਣੀ ਹੈ। I think cleaning ਹੋ
view ਵਧੀਆ ਤੇ ਸਿਟਿੰਗ ਦੇ ਲਈ ਵਧੀਆ, ਅਗਰ ਕਿਸੇ ਨੇ ਆ ਕੇ ਬੈਠਣਾ ਹੋਵੇ ਤਾਂ ਉਹਦੇ ਲਈ ਵਧੀਆ ਆ।
ਕਪਲ
ਤੈਨੂੰ ਕਪਲਸ ਦੇ ਨਾਲ ਬਿਠਾਉਂਦਾ ਪਹਿਲਾਂ। ਸਫਾਈ ਹੱਲੇ ਚੱਲਦੀ ਪਈ ਇਹਦੀ। ਆਹ ਸਾਨੂੰ ਕੁਝ ਡਿਫਰੈਂਟ ਜਿਹਾ ਲੱਗਾ ਆ, ਇੱਧਰ ਚੱਲੇ ਉੱਪਰ।
Nothing compares. Electric bloom, we're alive tonight. Hearts on fire, burning bright. Keep us glowing, let it stay.
ਇੱਥੇ ਸਿਟਿੰਗ ਲਈ ਵਧੀਆ ਬਣਾਇਆ ਹੋਇਆ ਆ, ਉੱਪਰ ਆ ਕੇ ਤੁਸੀਂ ਸ਼ਾਂਤੀ ਲੈਣੀ ਤਾਂ ਇੱਥੇ ਬਹਿ ਸਕਦੇ ਆ। ਆ ਕਿਸੇ ਦੀ ਜੂਸ ਦੀ ਬੋਤਲ ਰਹਿ ਗਈ ਆ,
ਇਹ ਕਪਲ ਕਹਿੰਦਾ ਮੈਂ ਘਰ ਨਹੀਂ ਲੈ ਕੇ ਜਾਣੀ।
ਇਹ ਕਪਲ ਨੂੰ ਅਸੀਂ ਤੋਹਫੇ ਵਜੋਂ ਦੇਵਾਂਗੇ। ਕਪਲ ਪਹਿਲੇ ਹੀ ਖੜ ਗਏ ਆਪਣੀਆਂ ਫੋਟੋਆਂ ਦੇ ਲਈ।
The neon signs light up the night. Electric hearts in a city so bright.
ਜ਼ਿਆਦਾ ਦੇਖਣ ਤੋਂ ਲੱਗ ਰਿਹਾ ਹੈ ਕਿ
ਦੇਖਣ ਤਾਂ ਤੁਸੀਂ ਵੀ ਪੁਰਾਣੇ ਲੱਗ ਰਹੇ ਆ।
ਹੁਣ ਹੋ ਗਏ ਉਮਰ 30 32 ਸਾਲ।
ਤੁਸੀਂ ਝੂਠ ਬੋਲਦੇ ਆ। ਤੁਹਾਡੀ ਐਕਚੁਅਲ ਉਮਰ ਕਿੰਨੀ ਹੈ?
32।
32 ਦੇ ਆ। ਠੀਕ ਹੈ, ਚਲੋ ਵਿਆਹ ਕਰਾ ਲਓ ਫੇਰ।
ਚਲੋ ਕਰਾਈਏ।
Feel the beat, ignite your soul. Colors flash, they paint the air. Hold the moment, nothing compares.
ਆਹ ਭਾਜੀ ਲੰਮੇ ਪਏ ਸੁੱਤੇ ਹੋਏ ਆ, ਤੇ ਧੁੱਪੇ ਲੰਮੇ ਪਏ ਹੋਏ ਆ। ਆ ਮੈਡਮ ਹੱਥ ਜੋੜਦੀ ਪਈ, ਕਹਿੰਦੀ ਮੈਨੂੰ ਨਾ ਹੀ ਨਾ, ਮੇਰੇ ਘਰ ਵਾਲਾ ਨਹੀਂ, ਛੇੜੋ ਨਾ ਇਹਨਾਂ ਨੂੰ।
ਘਰ ਵਾਲਾ, ਘਰ ਵਾਲਾ, ਘਰ ਵਾਲੀ।
ਉਹ ਵਿੱਚ ਕਪਲ ਹੈ।
ਉੱਪਰ ਪਿੱਛੇ ਮੱਝਾਂ ਰੋਟੀ ਖਾਂਦੀਆਂ ਪਈਆਂ, ਰੋਟੀ ਕਹਤਾ ਪੱਠੇ ਖਾਂਦੀਆਂ ਪਈਆਂ।
ਵਾਓ, ਪੱਠੇ ਪਾਣੀ ਪੀਣ ਲਈ ਸਾਲਿਆ।
ਆ ਘੋੜਾ ਸਾਹਿਬ, ਅਵੀ ਘੋੜਾ ਸਾਹਿਬ ਵੇਟ ਕਰਦੇ ਪਏ ਆ।
ਘੋੜੇ ਸਾਹਿਬ ਵਿੱਚ ਆ ਓਏ, ਘੋੜੇ ਸਾਹਿਬ ਘੁੰਮਣ।
ਹੈਂ?
ਗੱਬੇ ਇਹਨਾਂ ਨੂੰ ਪਤਾ ਕੀ ਹੋ ਗਿਆ ਆ। ਭਾਜੀ ਗਏ ਉਹਨਾਂ ਨੂੰ ਜਗਾਣ। ਇਹ ਕੁੰਭਕਰਨ ਤਾਂ ਨਹੀਂ ਹੈ? ਮੇਘਨਾਥ ਕੁੰਭਕਰਨ, ਕੁੰਭਕਰਨ ਰੋਟੀਆਂ ਖਾ ਕੇ ਸੁੱਤਾ ਪਿਆ। ਉੱਠ ਉੱਠ ਉੱਠ, ਉੱਠਦਾ ਕਿ ਨਹੀਂ ਉੱਠਦਾ? ਕ੍ਰਿਕਟ ਸਟੇਡੀਅਮ ਵੀ ਮਿਲੂਗਾ। ਗੰਦ ਬਹੁਤ ਹੈ, ਸਫਾਈ ਨਹੀਂ ਕੀਤੀ ਹੋਈ। ਹੁਣ ਸਟਾਰਟ ਚੱਲਦੀ ਪਈ ਆ, ਕ੍ਰਿਕਟ ਮੈਚ ਲੱਗਾ ਪਿਆ ਆ ਇੰਡੀਆ ਤੇ ਆਸਟ੍ਰੇਲੀਆ ਦਾ, ਤੇ ਬੈਟਿੰਗ ਚੱਲ ਰਹੀ ਆ। ਉਹ ਪਰੇ ਬੈਠਾ ਆ, ਉਹ ਦਰਸ਼ਕ ਬਿਠਾਏ ਆ। ਤੇ ਕ੍ਰਿਕਟ ਸਟੇਡੀਅਮ ਹੈਗਾ ਆ ਤਲਵਾੜੇ ਦਾ, ਰੋਕ ਗਾਰਡਨ ਚ। ਗੱਡੀਆਂ ਤਾਂ ਅਸੀਂ ਬਹੁਤ ਦੇਖੀਆਂ, ਹਾਥੀ ਵਾਲੀ ਗੱਡੀ ਅਸੀਂ ਪਹਿਲੀ ਵਾਰ ਦੇਖੀ ਆ। ਸ਼ੇਰ ਵੀ ਮੂਹਰੇ ਲਾਏ ਹੋਏ ਲਾਈਟਾਂ ਦੇ ਥਾਂ। ਤੇ ਕਪਲ ਕਹਿੰਦਾ ਮੈਨੂੰ ਗਰਮੀ ਜ਼ਿਆਦਾ ਲੱਗਦੀ, ਹੁਣ ਇਹਨੂੰ ਇਹਦੇ ਵਿੱਚ ਬਿਠਾ ਦੇਣਾ। ਬਹਿ ਜਾ ਵਿੱਚ ਕਪਲ, ਬਹਿ ਜਾ ਬਹਿ ਜਾ। ਸਿਟਿੰਗ ਦੋ ਚਾਰ ਬੰਦਿਆਂ ਦੀ ਸਿਟਿੰਗ ਲਈ ਹੈਗਾ ਆ। ਅੰਦਰੋਂ ਗੰਦੀ ਆ। ਸਿਟਿੰਗ ਹੈਗੀ ਆ ਜੇ ਕਿਸੇ ਨੇ ਬੈਠਣਾ ਆ। ਕਪਲ ਬਹਿ ਗਿਆ ਵਿੱਚ। ਉਹ ਬੱਚੇ ਝੂਟੇ ਲੈਂਦੇ ਪਏ, ਬਸ ਦੋ ਚਾਰ ਬੰਦੇ ਹੀ ਆਏ ਇੱਥੇ ਨਜ਼ਰ ਆਏ ਆ।
ਮਿਸਟਰ ਗੈਵੀ ਸੰਧੂ ਤੇ ਮਿਸਟਰ ਗੁਰਪ੍ਰੀਤ ਚੌਧਰੀ ਗੱਲਬਾਤ ਕਰਦੇ ਹੋਏ ਆਪਸ ਦੇ ਵਿੱਚ।
The neon signs light up the night. Electric hearts in a city
ਨੂੰ ਇੱਥੇ ਫੌਜੀਆਂ ਦਾ ਟੈਂਕ ਤੇ ਫੌਜੀ ਵੀ ਮਿਲਣਗੇ। ਇਹਨਾਂ ਨੇ ਟੈਂਕ ਦਾ ਮੂੰਹ ਪਾਕਿਸਤਾਨ ਵੱਲ ਨੂੰ ਕੀਤਾ ਆ, ਕਿਉਂਕਿ ਅੱਜ ਕੱਲ੍ਹ ਲੜਾਈ ਬਹੁਤ ਚੱਲ ਰਹੀ ਹੈ ਨਾ ਇੰਡੀਆ ਪਾਕਿਸਤਾਨ ਦੀ, ਤੇ ਸਿੱਧੇ ਤੋਪ ਆਉਣ ਜਾਊਗੀ। ਤੇ ਚਾਰ ਫੌਜੀ ਖੜੇ ਕੀਤੇ ਹੋਏ ਇੱਥੇ। ਵਿਹਲਿਆਂ ਨੂੰ ਆਹੀ ਕੰਮ ਆ, ਵੀਡੀਓ ਸ਼ੂਟ ਕਰੀ ਜਾਂਦੇ ਆ। ਦੱਸ ਭਲਾ ਬੰਦੇ ਬਾਹਰ ਕੱਢਦੇ ਪਏ ਆ। ਅੰਕਲ ਹੁਣੀ ਡੰਡਾ ਲੈ ਕੇ ਚੱਲੇ ਪਿੱਛੇ, ਕਹਿੰਦੇ ਨਹੀਂ ਅਲਾਊਡ ਨਹੀਂ ਹੈਗੀ। ਇਹਨਾਂ ਨੇ ਦੋ ਸਿਕਿਉਰਿਟੀ ਗਾਰਡ ਕੀਤੇ, ਤੀਜਾ ਸਿਕਿਉਰਿਟੀ ਗਾਰਡ ਵੀ ਆ ਗਿਆ ਹੈ। ਇਹ ਇਹਨਾਂ ਨੂੰ ਵੱਡਾ ਡੰਡਾ ਦਿੱਤਾ ਹੈ।
ਜਾ ਰਹੇ ਵਾਪਸ, ਹੁਣ ਨਵੀਂ ਜਗ੍ਹਾ ਦੇਖਦੇ ਕੋਈ। ਗੁਰਪ੍ਰੀਤ ਚੌਧਰੀ ਤੇ ਮਿਸਟਰ ਸੰਧੂ ਸਾਹਿਬ ਬੈਠ ਰਹੇ ਗੱਡੀ 'ਚ। ਚਲੋ ਨੈਕਸਟ ਦੇਖਦੇ ਕੀ ਮਿਲਦਾ ਸਾਨੂੰ।